ਚੱਲ ਚੱਲ।
ਲੈ ਵੀ ਅੱਜ ਆਪਣਾ ਦੇਣਾ ਹੈਗਾ, ਅੱਜ ਲੈ ਦੇਣਾ। ਚੱਲ ਪੁੱਤ ਚੱਲ। ਜੋਣਾ ਮੋੜ ਘੋੜੀ ਤੇ ਫਰਾਰ ਹੋ ਗਿਆ। ਹੁਣ ਚੜਾ ਕਿਵੇਂ? ਕੋਈ ਹੱਥ ਤੇ ਹੱਥ ਗੋਡਾ ਦੇ ਦੇ ਕੋਈ।
ਇੰਨੇ ਦਾ ਭਾਈ ਸੀ ਜਿੰਨਾ ਤੂੰ ਹੱਥ ਰੌਲੇ ਪਾਈ।
ਇਹ ਤਾਂ ਬੜਾ ਡਰਦਾ ਹੈ।
ਚੱਕ ਇਹਨੂੰ, ਲੈ ਚੱਲ।
ਇਹ ਤਾਂ ਮੇਰਾ ਪੈਰ ਫੜ ਜਾ, ਮੇਰਾ ਗੋਡਾ ਫੜ।
ਚੱਲ, ਐਂ ਚੜਾਈ ਜਿਹਨੂੰ ਵੀ ਚੱਕ।
ਲੈ ਵੀ।
ਚੱਲ ਚੱਲ।
ਚੱਲ, ਤੱਕ ਦੇ ਤੱਕ ਦੇ ਤੱਕ ਦੇ ਤੱਕ ਦੇ ਤੱਕ ਦੇ।
ਚੱਲ ਆਪ ਤੂੰ।
ਕਿਹੜੀ ਲਗਾ?
ਹੱਥ ਪਾ ਗੰਢਾ ਤੋਂ ਅੱਗੇ ਪਾ, ਹੱਥ ਗੰਢਾ ਤੋਂ ਅੱਗੇ ਪਾ ਦੋਨੇ।
ਆ ਰੇ ਗੰਢਾ।
ਹਾਂ ਬਸ।
ਚੱਲ ਪੁੱਤ।
ਚੱਲ ਪੁੱਤ ਚੱਲ ਚੱਲ।
ਚੱਲ ਚੱਲ, ਸ਼ਾਬਾਸ਼, ਚੱਲ ਚੱਲ, ਸ਼ਾਬਾਸ਼ ਸ਼ਾਬਾਸ਼।
ਚੱਲ ਪੁੱਤ ਚੱਲ।
ਲੈ ਵੀ ਅੱਜ ਆਪਣਾ ਦੇਣਾ ਹੈਗਾ, ਅੱਜ ਲੈ ਦੇਣਾ। ਚੱਲ ਪੁੱਤ ਚੱਲ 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 ਚੱਲ। Very good, very good, very good, very good. ਬਸ ਸਿੱਟਣਾ ਨਹੀਂ ਹੋਰ ਕੋਈ ਟੈਨਸ਼ਨ। ਇੱਧਰ ਚੱਲ ਪੁੱਤ, ਇੱਧਰ ਨੂੰ, ਇੱਧਰ ਨੂੰ।
ਫੁੱਲ ਸਪੀਡ ਰਾਈਡ ਕਰੋ ਜੀ ਸੁਖਰਾਜ ਜੀ, ਐਨ ਫੁੱਲ ਸਪੀਡ।
ਸਪੀਡ ਦਾ ਬੋਲੀ ਆ ਭਰਾਵਾ।
ਧੂੜਾਂ ਧੂੜਾਂ ਉੱਡਣ, ਧੂੜਾਂ ਉੱਡਣ, ਧੂੜਾਂ।
ਨਾ ਕਮਲ ਗਏ। ਚੱਲ ਪੁੱਤ ਚੱਲ। ਉਧਰ ਤਵੀਂ ਹੈ, ਕਿੱਧਰ ਜਾਨੀ ਹੈ? ਇੱਧਰ ਚੱਲ, ਇੱਧਰ ਚੱਲ, ਇਹ ਚੱਲ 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 ਚੱਲ। ਜੋਣਾ ਮੋੜ ਘੋੜੀ ਤੇ ਫਰਾਰ ਹੋ ਗਿਆ।
ਘੋੜੀ ਮੇਰੇ ਨਾਲ ਸਾਹਮਣੇ ਧਰ ਦੇ।
ਗੇਅਰ ਪਾਓ ਜੀ ਦੂਜਾ।
ਗੇਅਰ ਪਹਿਲੇ ਹੀ ਜਗ੍ਹਾ ਤੇ ਲੋ ਹੈ।
ਉਹ ਬੱਚਾ ਇਹਦਾ ਮੂੰਹ ਬਾਹਲਾ ਕਰਦਾ ਯਾਰ ਉਹਦੇ ਨਾਲ। ਇੱਧਰ ਲੈ, ਇੱਧਰ।
ਪੂਰਾ ਲਿਆ, ਬਣਦੀ ਨਹੀਂ, ਦੂਰ ਜਾਂਦਾ ਲੈ ਜੂਗੀ ਪਰਾਂ ਨੂੰ ਖਿੱਚ ਕੇ।
ਲਿਆ ਲਿਆ ਲਿਆ, ਉਰੇ ਲਿਆ।
ਮੈਥੋਂ ਮੋਟਰਸਾਈਕਲ ਨਹੀਂ ਚੱਕਿਆ ਜਾਣਾ ਤੇ ਨਾ ਰੁਕਣੀ ਕਿਸੇ ਹੋਰ।
ਬਸ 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 ਬਸ। ਇਹ ਭੋਲੇ ਸ਼ੰਕਰ ਕੀ ਕਰੂ ਖਰਾਬ ਹੁਣ। ਕਿੰਨੇ ਮਿੰਟ ਦੀ ਹੋ ਗਈ? ਆਏ ਉਤਰਨਾ ਹੋਵੇ ਐ ਕਰਕੇ ਖੜ ਜਾ, ਮੈਨੂੰ ਦੱਸਿਆ ਸੀ।
ਉਹ ਤਾਂ ਆਪੇ ਉਤਰ ਜਾਂਦਾ ਯਾਰ।
ਐ ਨਾ ਨਾ, ਐ ਕਰ ਲੈ। Yes, that's go.
Yes.
ਹੈ ਬੀਟ ਵਾਲੀ ਬਣਾਈ
ਲਓ ਵੀ।
ਹੋਰ ਮਾਰ ਕੇ ਰੈਡੀ ਹੋ ਗਿਆ। ਠੀਕ ਹੈ, ਹੁਣ ਇਹਨੂੰ ਪੰਜ ਦਿਨ ਇਹਨੂੰ ਜੇ ਆਪਾਂ ਕੰਮ ਚੋਲ
ਆਹ ਰੀਲਾਂ ਰੂਲਾਂ ਬਣਾ ਲਈਆਂ ਬਾਬਾ ਮਾਲ ਤਾਲ, ਤੇ ਹੁਣ ਚੱਲਦੇ ਆ ਘਰ ਨੂੰ।
ਅਕਸ਼ਰ ਵੜ ਜਾ ਤੇਰੀ ਅੱਕੇ ਮਾੜੀ ਰਾਮ ਨਾਲ ਨਾ ਕਰੀ ਬਾਹਰ।
ਘੋੜੀਆਂ ਜ਼ੋਰ ਲਾ ਕੇ ਮੁੜਕੋ ਮੁੜਕੀ ਹੋਈਆਂ ਖੜੀਆਂ ਕਿ ਹਾਂ ਉਗਦੀ ਦੇ ਕਿਵੇਂ ਗਰਮੀ ਨਾਲ।
ਉਹ ਵੀ ਆਪਣੇ ਘੋੜੀ ਦੇ ਲਈ।
ਤੇਰੀ ਚੱਪਲ ਕਿੱਥੇ ਆ? ਉਹ ਪਈਆਂ। ਖੜ ਜਾ ਇੱਥੇ, ਬਾਹਰ ਚੱਕ ਲਈ। ਖੜ ਜਾ ਇੱਥੇ।
ਦੋ ਤੀਜੀ ਉਹ ਆ ਗਈ, ਤੇਰੀ ਉਹ ਖੁੱਲੀਆਂ ਜਾਣ।